ਜਦੋਂ ਦਾ ਡੱਲੇਵਾਲ ਜੀ ਬੈਠੇ ਨੇ, ਅੱਜ 66 ਦਿਨ ਹੋ ਗਏ। 66 ਦਿਨਾਂ ਤੋਂ ਹੀ ਉਹ ਆਪਣੇ ਅਖੰਡ ਜਿਹੜੇ ਜਾਪ ਚੱਲ ਰਹੇ ਨੇ ਜਪਜੀ ਸਾਹਿਬ ਦੇ, ਨਿਰੰਤਰ ਜਪਜੀ ਸਾਹਿਬ ਦੇ ਭੋਗ ਪਾਏ ਜਾਂਦੇ, ਫਿਰ ਚੱਲ ਰਹੇ ਨੇ ਤੇ ਉਹ ਪ੍ਰਭਾਵ ਫਿਰ ਉਵੇਂ ਦੇ ਉਵੇਂ ਚੱਲ ਰਹੇ ਨੇ ਤੇ ਜਿਹੜਾ ਅਖੰਡ ਪਾਠ ਸਾਹਿਬ ਸੀ ਉਹਨਾਂ ਦੇ ਭੋਗ ਪਾਏ ਗਏ ਨੇ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਗਜੀਤ ਸਿੰਘ ਡੱਲੇਵਾਲ ਨੂੰ ਸਟਰਕਚਰ ਤੇ ਪਾ ਕੇ ਜਿਹੜਾ ਸਟੇਜ ਦੇ ਸਾਹਮਣੇ ਲਿਆਂਦਾ ਗਿਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪ੍ਰਕਾਸ਼ ਨੇ ਉਹ ਕੀਤੇ ਗਏ ਨੇ। ਤੁਸੀਂ ਦੇਖੋ ਕਿ ਹੱਥ ਜੋੜ ਕੇ ਅਰਦਾਸ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ। ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਮਰਨ ਵਰਤ ਤੇ ਬੈਠੇ ਆ, 66 ਦਿਨ ਹੋ ਚੁੱਕੇ ਨੇ। ਅੱਜ ਕਹਿ ਸਕਦੇ ਹਾਂ ਕਿ 10 ਦਿਨਾਂ ਬਾਅਦ ਦੁਬਾਰਾ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਸਟੇਜ ਤੇ ਲਿਜਾਇਆ ਜਾਣਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਇੱਛਾ ਜਤਾਈ ਸੀ ਕਿ ਮੈਂ ਸੰਗਤਾਂ ਦੇ ਰੂਬਰੂ ਹੋਣਾ ਚਾਹੁੰਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾਉਣਾ ਚਾਹੁੰਦਾ। ਅਸੀਂ ਔਲਖ ਸਾਹਿਬ ਖੜੇ। ਔਲਖ ਸਾਹਿਬ, ਕਿਵੇਂ ਦੇਖਦੇ ਹੋ, ਅੱਜ 10 ਦਿਨਾਂ ਬਾਅਦ ਦੁਬਾਰਾ ਤੋਂ ਸਟੇਜ ਤੇ ਲਿਜਾਇਆ ਜਾ ਰਿਹਾ?
ਦੇਖੋ, ਪਰਸੋਂ ਰੋਜ਼ ਤੋਂ ਸ੍ਰੀ ਗੁਰੂ ਗ੍ਰੰਥ ਜਿਹੜਾ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਏ ਸੀ, ਅੱਜ ਭੋਗ ਪਾਏ ਗਏ। ਉਸ ਤੋਂ ਬਾਅਦ ਸਟੇਜ ਤੇ ਕੀਰਤਨ ਦਰਬਾਰ ਸਜਾਏ ਗਏ ਆ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ 21 ਜਨਵਰੀ ਨੂੰ ਇੱਥੇ ਉਸ ਪੰਡਾਲ ਤੋਂ ਇੱਥੇ ਖੁੱਲ੍ਹੀ ਟਰਾਲੇ 'ਚ ਲਿਆਂਦੇ ਗਏ ਸੀ, 57 ਦਿਨਾਂ ਬਾਅਦ ਅੱਜ 66 ਦਿਨ ਹੋ ਗਏ, ਪੂਰੇ 10 ਦਿਨਾਂ ਬਾਅਦ ਫਿਰ ਇਹਨਾਂ ਦੀ ਇੱਛਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਮੱਥਾ ਟੇਕਣਾ ਹੈ ਤੇ ਜਿਹੜੀ ਸ਼ਕਤੀ, ਜਿਹੜੀ ਤਾਕਤ ਉਸ ਸ਼ਬਦ ਗੁਰੂ ਨੇ, ਉਸ ਸੱਚੇ ਪਾਤਸ਼ਾਹ ਨੇ ਦਿੱਤੀ ਹੈ ਡੱਲੇਵਾਲ ਜੀ ਨੂੰ, ਜਿਹੜਾ ਇੰਨੇ ਦਿਨ ਤੱਕ ਉਹ ਸੰਘਰਸ਼ ਦੇ ਵਿੱਚ ਨੇ, ਤੇ ਉਹਨਾਂ ਦਾ ਸ਼ੁਕਰਾਨਾ ਵਾਸਤੇ ਅਸੀਂ ਪਹਿਲੋਂ ਅਖੰਡ ਪਾਠ ਸਾਹਿਬ ਕਰਵਾਈ, ਅਰਦਾਸ ਕਰਵਾਈ ਗਈ ਹੈ ਤੇ ਇਹ ਮੱਥਾ ਟੇਕ ਕੇ ਤੇ ਨਾਲੇ ਸੰਗਤ ਦੇ ਦਰਸ਼ਨ ਵੀ ਕਰਨਗੇ, ਨਾਲੇ ਮੱਥਾ ਟੇਕ ਕੇ ਆਉਣਗੇ।
ਜਿਵੇਂ ਗੱਲ ਕੀਤੀ ਜਾਵੇ ਕਿ ਇਹ ਪਹਿਲਾਂ ਸਟੇਜ ਤੋਂ ਇੱਧਰ ਸ਼ਿਫਟ ਕੀਤਾ ਗਿਆ ਸੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਡਾਕਟਰਾਂ ਨੇ ਕਿਹਾ ਸੀ ਕਿ ਥੋੜ੍ਹੀ ਧੁੱਪ ਦੀ ਵੀ ਲੋੜ ਆ, ਕਿਉਂਕਿ ਉਹਦੇ ਨਾਲ ਥੋੜ੍ਹੀ ਐਨਰਜੀ ਮਿਲਦੀ ਆ। ਕਿੰਨੇ ਦਿਨ ਹੋ ਗਏ ਆ ਇੱਧਰ ਲਿਆਇਆ?
10 ਦਿਨ ਹੋ ਗਏ ਜੀ। 21 ਜਨਵਰੀ ਨੂੰ ਇੱਥੇ ਆਏ ਸੀ, ਉਦੋਂ 57 ਦਿਨ ਹੋ ਗਏ ਸੀ, 21 ਜਨਵਰੀ ਨੂੰ ਆਏ ਸੀ। ਅੱਜ ਪੂਰੇ 66 ਦਿਨ 'ਚ ਉਹਨਾਂ ਦਾ ਮਰਨ ਵਰਤ ਹੈ ਤੇ ਪੂਰੇ 10 ਦਿਨਾਂ ਬਾਅਦ ਅੱਜ ਉੱਥੇ ਸਿਰਫ ਮੱਥਾ ਟੇਕਣ ਹੀ ਜਾ ਰਿਹਾ। ਉਸ ਜਿਸ ਵਾਹਿਗੁਰੂ ਨੇ, ਜਿਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਲੈ ਕੇ, ਸ਼ਬਦ ਗੁਰੂ ਦੀ ਓਟ ਲੈ ਕੇ ਜਦੋਂ ਅੰਦੋਲਨ ਸ਼ੁਰੂ ਕੀਤਾ 13 ਫਰਵਰੀ ਨੂੰ, ਜਿਹਨੂੰ ਅੱਜ 353 ਦਿਨ ਹੋ ਗਿਆ, ਤੇ ਉਸੇ ਦਾ ਆਸਰਾ ਲੈ ਕੇ ਅਰਦਾਸਾਂ ਕਰਕੇ ਉਹ ਮਰਨ ਵਰਤ 'ਤੇ ਬੈਠੇ ਸੀ। ਉਸ ਵਾਹਿਗੁਰੂ ਨੇ ਜਿਹੜੀ ਇੱਕ ਤੇ ਸਾਨੂੰ ਸਿਹਤ ਦੀ ਚਿੰਤਾ ਸੀ, ਇੱਕ ਮੋਰਚੇ ਨੂੰ ਇਹ ਸੀ ਸੁਰੱਖਿਆ ਦੀ ਵੀ ਪੰਜਾਬ ਸਰਕਾਰ ਉਹਨਾਂ ਚੁੱਕ ਕੇ ਨਾ ਲੈ ਜੇ, ਤੇ ਸਾਡੇ ਨੌਜਵਾਨਾਂ ਨੇ ਡੱਲੇਵਾਲ ਜੀ ਦੇ ਕਹਿਣ ਤੇ ਦਿਨ ਰਾਤ ਪਹਿਰਾ ਦੇ ਕੇ ਉਹਨਾਂ ਨੂੰ ਬਚਾਇਆ। ਵਲੰਟੀਅਰਾਂ ਨੇ ਜਿੰਨੀ ਸੇਵਾ ਕੀਤੀ ਉਸ ਦਾ ਵੀ ਸ਼ੁਕਰਾਨਾ ਕਰਦੇ ਵੀ ਜਿਹੜੀ ਮੇਰੀ ਭਾਵਨਾ ਸੀ ਵੀ ਮੈਂ ਇੱਥੋਂ ਮੈਨੂੰ ਪ੍ਰਸ਼ਾਸਨ ਨਾ ਚੁੱਕ ਕੇ ਲੈ ਜੇ, ਵੀ ਮੈਂ ਮਰਨ ਵਰਤ 'ਤੇ ਕਾਇਮ ਰਵਾਂ, ਉਹ ਉਸ ਵਾਹਿਗੁਰੂ ਨੇ ਉਹਨਾਂ ਨੇ ਜਿਹੜਾ ਨਿਭਾਇਆ ਹੈ, ਤਾਕਤ ਬਖਸ਼ੀ ਹੈ। ਤੇ ਇਸ ਕਰਕੇ ਜਿਹੜਾ ਅੱਜ ਜਿਹੜਾ ਆਪਣਾ ਮੱਥਾ ਟੇਕਣ ਜਾ ਰਹੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਏ ਸੀ, ਅਖੰਡ ਪਾਠ ਸਾਹਿਬ ਪਰਸੋਂ ਪ੍ਰਾਰੰਭ ਹੋਏ ਸੀ, ਅੱਜ ਭੋਗ ਪਾਏ ਗਏ। ਫਿਰ ਉਸ ਤੋਂ ਬਾਅਦ ਜਿਹੜਾ ਮਹਾਰਾਜ ਦਾ ਸਰੂਪ ਹੈ ਜਿਹੜਾ ਸਟੇਜ 'ਤੇ ਲਿਜਾਇਆ ਗਿਆ ਤੇ ਹੁਣ ਕੀਰਤਨ ਦਰਬਾਰ ਸਜੇ ਹੋਏ ਨੇ ਤੇ ਹੁਣ ਥੋੜ੍ਹੀ ਦੇਰ ਨੂੰ ਉੱਥੇ ਪਹੁੰਚਣਗੇ।
ਔਲਖ ਸਾਹਿਬ, ਜੇ ਗੱਲ ਕੀਤੀ ਜਾਵੇ ਅੱਜ ਦੁਬਾਰਾ ਫਿਰ ਇਸ ਜਗ੍ਹਾ ਤੇ ਵਾਪਸ?
ਹਾਂ ਬਿਲਕੁਲ, ਮੱਥਾ ਟੇਕ ਕੇ ਹੀ ਇੱਥੇ ਆ ਜਾਣਗੇ ਵਾਪਸੀ, ਕਿਉਂਕਿ ਦੇਖੋ ਇਹ ਧੁੱਪ ਵੀ ਹੈ ਤੇ ਟਰਾਲੀ ਖੁੱਲ੍ਹੀ ਹੈ, ਉਹ ਟਰਾਲੀ ਥੋੜ੍ਹੀ ਟਾਈਟ ਸੀ ਤੇ ਇੱਕ ਜਿਹੜੀ ਨਵੀਂ ਟਰਾਲੀ ਬਣ ਰਹੀ ਹੈ, ਜਿਹੜੀ ਉਹਨਾਂ ਦੀ ਇੱਕ ਵਾਰੀ ਇਹ ਕਿਸਾਨਾਂ ਦੀ ਟਰਾਲੀ 'ਚ ਰੋਕਿਆ ਸੀ, ਹੁਣ ਉਹ ਨਵੀਂ ਟਰਾਲੀ ਬਣ ਰਹੀ, ਉਹਦੇ ਵਿੱਚ ਬਾਥਰੂਮ ਵਗੈਰਾ ਸੁਵਿਧਾ ਵਗੈਰਾ ਜਿਵੇਂ ਦੀ ਚਾਹੀਦੀ ਹੈ, ਡਾਕਟਰਾਂ ਦੇ ਅਕੋਰਡਿੰਗ ਜੋ ਵੀ ਚੀਜ਼ ਚਾਹੀਦੀ ਉੱਥੇ ਬਣ ਰਹੀ ਹੈ। ਤੇ ਉਸ ਤੋਂ ਬਾਅਦ ਇਸ ਟਰਾਲੀ ਤੋਂ ਬਾਅਦ ਉਹ ਜਦੋਂ ਬਣਦਿਆਂ ਤਿਆਰ ਹੋਊਗੀ, ਉਹ ਸ਼ਿਫਟ ਕੀਤਾ ਜਾਊ।
ਜਿਵੇਂ ਆਪਾਂ ਗੱਲ ਕਰੀਏ ਕਿ ਅੱਜ ਜਿਹੜੇ ਉਹਨਾਂ ਦੀ ਤੰਦਰੁਸਤੀ ਨੂੰ ਲੈ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ, ਪਿਛਲੇ 2 ਰੋਜ਼ਾਂ ਤੋਂ ਲਗਾਤਾਰ ਸਾਰੋ ਅੱਜ ਭੋਗ ਵੀ ਪਾਏ ਗਏ ਨੇ, ਪਰ ਅੱਜ ਜੇ ਗੱਲ ਕੀਤੀ ਜਾਵੇ ਇਕੱਠ ਬੜਾ ਘੱਟ ਰਿਹਾ, ਕੀ ਕਾਰਨ ਹੋਇਆ? ਕਿਉਂਕਿ 30 ਤਰੀਕ ਨੂੰ ਕਾਫੀ ਜਿਹੜਾ ਕਿਹਾ ਗਿਆ ਸੀ ਕਿ ਵੱਡਾ ਇਕੱਠ ਹੋਣ ਦੀ ਉਮੀਦ ਹੈ।
ਨਹੀਂ, ਅਸੀਂ ਲੋਕਲ ਜਿਹੜੇ ਕਿਸਾਨ ਨੇ ਉਹ ਆ ਰਹੇ ਰੂਟੀਨ 'ਚ ਰੋਜ਼ਾਨਾ ਦਿਨ ਰਾਤ ਜਿਹੜੇ ਹੈਗੇ ਨੇ, ਉਹ ਹੀ ਨਹੀਂ ਕੋਈ ਜਿਹੜਾ 12 ਤਰੀਕ ਨੂੰ ਹੈ, ਜਿਹੜੇ ਲੱਖਾਂ ਦੀ ਗਿਣਤੀ ਦੁਬਾਰਾ, ਜਿਵੇਂ 4 ਤਰੀਕ ਨੂੰ ਸੀ, ਉਹ ਲੱਖਾਂ ਦੀ ਗਿਣਤੀ ਦੁਬਾਰਾ ਇੱਥੇ ਆਉਣਗੇ, ਉਹ 4 ਤਰੀਕ ਨੂੰ ਇਕੱਠ ਹੋਣਾ ਹੈ। ਤੇ ਜਿਹੜੀ ਬਾਣੀ ਦੀ ਗੱਲ ਹੈ, ਜਦੋਂ ਦਾ ਡੱਲੇਵਾਲ ਜੀ ਬੈਠੇ ਨੇ, ਅੱਜ 66 ਦਿਨ ਹੋ ਗਏ, 66 ਦਿਨਾਂ ਤੋਂ ਹੀ ਉਹ ਆਪਣੇ ਅਖੰਡ ਜਿਹੜੇ ਜਾਪ ਚੱਲ ਰਹੇ ਨੇ ਜਪਜੀ ਸਾਹਿਬ ਦੇ, ਨਿਰੰਤਰ ਜਪਜੀ ਸਾਹਿਬ ਦੇ ਭੋਗ ਪਾਏ ਜਾਂਦੇ, ਫਿਰ ਚੱਲ ਰਹੇ ਨੇ ਤੇ ਉਹ ਪ੍ਰਵਾਹ ਫਿਰ ਉਵੇਂ ਦੇ ਉਵੇਂ ਚੱਲ ਰਹੇ ਨੇ ਤੇ ਜਿਹੜਾ ਅਖੰਡ ਪਾਠ ਸਾਹਿਬ ਸੀ ਉਹਨਾਂ ਦੇ ਭੋਗ ਪਾਏ ਗਏ ਨੇ।
ਬਿਲਕੁਲ ਜੀ, ਜਗਜੀਤ ਸਿੰਘ ਡੱਲੇਵਾਲ ਨੂੰ ਉਸ ਟਰਾਲੀ ਦੇ ਵਿੱਚੋਂ ਬਾਹਰ ਲਿਆਂਦਾ ਗਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਇੱਛਾ ਜਤਾਈ ਸੀ ਕਿ ਮੈਂ ਜਿਹੜੇ ਸੰਗਤਾਂ ਦੇ ਰੂਬਰੂ ਹੋਣਾ ਚਾਹੁੰਦਾ, ਤੇ ਉਸ ਨੂੰ ਲੈ ਕੇ ਜਿਹੜੇ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਬਾਹਰ ਲਿਆਂਦਾ ਗਿਆ। ਪੰਗੂ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਜਿਹੜਾ ਅੱਜ 66 ਦਿਨ ਹੋ ਚੁੱਕੇ ਨੇ, 14 ਤਰੀਕ ਨੂੰ ਮੀਟਿੰਗ ਦੇ ਜਾਣ ਦੀ ਇੱਛਾ ਵੀ ਜ਼ਾਹਰ ਕੀਤੀ ਹੈ?
ਦੇਖੋ, ਬਹੁਤ ਮਾਣ ਵਾਲੀ ਗੱਲ ਹੈਗੀ, ਅੱਜ ਡੱਲੇਵਾਲ ਸਾਹਿਬ ਗੁਰੂ ਸਾਹਿਬ ਨੂੰ ਨਤਮਸਤਕ ਹੋਣਗੇ, ਕਿਉਂਕਿ ਅੱਜ 28 ਤਰੀਕ ਨੂੰ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀ, ਉਹਨਾਂ ਦੀ ਅੱਜ ਪੂਰਨ ਭੋਗ ਪਾਏ ਗਏ ਨੇ। ਭੋਗ ਪੈਣ ਤੋਂ ਬਾਅਦ ਕੀਰਤਨ ਦਰਬਾਰ ਲੱਗਿਆ ਹੋਇਆ। ਉਹਨਾਂ ਨੇ ਚਾਹਿਆ ਮੈਂ ਨਤਮਸਤਕ ਹੋਣਾ, ਕਿਉਂਕਿ ਡੱਲੇਵਾਲ ਸਾਹਿਬ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਮੰਨਣ ਵਾਲੇ ਆ ਔਰ ਸਾਡੇ ਲਈ ਜਿਹੜਾ ਹੈ ਸਾਰੇ ਲੋਕ ਇੱਥੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿੱਤਾ ਦਿੱਤਾ, ਉਹਨਾਂ ਦੇ ਫਲਸਫੇ ਤੇ ਪਹਿਰਾ ਦਿੰਦੇ। ਉਮੀਦ ਕਰਦੇ ਹਾਂ ਡੱਲੇਵਾਲ ਸਾਹਿਬ ਨੂੰ ਅੱਜ ਤੱਕ ਜੋ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਹੱਥ ਰੱਖਿਆ। ਗੁਰੂ ਸਾਹਿਬ ਤੋਂ ਕੋਈ ਵੱਡੀ ਚੀਜ਼ ਨਹੀਂ ਹੈਗੀ। ਉਹਨਾਂ ਨੂੰ ਨਤਮਸਤਕ ਹੋਣ ਜਾ ਰਹੇ ਨੇ, ਉਹਨਾਂ ਨੇ ਅੱਗੇ ਤੇ ਅੱਗੇ ਸਿਹਤਯਾਬ ਡੱਲੇਵਾਲ ਸਾਹਿਬ ਨੂੰ ਕਰਨਾ ਹੈਗਾ ਵਾ।
ਬਿਲਕੁਲ ਜੀ, ਜਗਜੀਤ ਸਿੰਘ ਡੱਲੇਵਾਲ ਨੇ ਜਿਹੜੀ ਇੱਛਾ ਜਤਾਈ ਸੀ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਤਮਸਤਕ ਹੋਣ ਜਾਣਾ, ਹੁਣ ਉਹਨਾਂ ਨੂੰ ਜਿਹੜਾ ਸਟੇਜ ਦੇ ਉੱਤੇ ਲਿਆ ਰਿਹਾ ਜਿੱਥੇ ਗੁਰਬਾਣੀ ਚੱਲ ਰਹੀ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਕੀਤਾ ਗਿਆ, ਕਿਉਂਕਿ ਸੰਗਤਾਂ ਨੂੰ ਰੂਬਰੂ ਹੋਣ ਦੇ ਲਈ ਉਹਨਾਂ ਨੇ ਇੱਛਾ ਜਤਾਈ ਸੀ। ਤੁਸੀਂ ਜਿਹੜੀਆਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਸਟਰੈਚਰ ਤੇ ਪਾ ਕੇ ਜਿਹੜਾ ਸਟੇਜ ਵੱਲ ਲਿਜਾਇਆ ਜਾ ਰਿਹਾ। ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਕਾਫੀ ਪਹਿਲਾਂ ਨਾਲੋਂ ਬਿਹਤਰ ਦੱਸੀ ਜਾ ਰਹੀ ਹੈ, ਪਰ ਮਰਨ ਵਰਤ ਉਸੇ ਤਰ੍ਹਾਂ ਜਾਰੀ ਹੈ। ਭਾਵੇਂ ਕਿ ਹੁਣ ਜਿਹੜੀ ਮੀਟਿੰਗ ਹੈ ਉਹ ਮੀਟਿੰਗ 14 ਫਰਵਰੀ ਦੀ, ਉਸ ਤੇ ਇੱਛਾ ਵੀ ਜਤਾਈ ਗਈ ਸੀ, ਪਰ ਤੁਸੀਂ ਦੇਖਿਓ ਕਿ ਕਿਵੇਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਹਮਣੇ ਦਿਖਾ ਰਹੇ ਹਾਂ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੇ ਲਿਆਂਦਾ ਗਿਆ ਸਟੇਜ ਦੇ ਉੱਤੇ, ਕਿਉਂਕਿ ਸੰਗਤਾਂ ਦੇ ਵਿੱਚ ਵੀ ਕਾਫੀ ਇੱਛਾ ਜਿਹੜੀ ਰਹਿੰਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਦਰਸ਼ਨ ਨੇ ਉਹ ਕੀਤੇ ਜਾਣ। ਉਸ ਨੂੰ ਮੁੱਖ ਰੱਖਦੇ ਹੋਏ ਸਟੇਜ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਂਦਾ ਗਿਆ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਟੇਜ ਦੇ ਉੱਤੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਸਟੇਜ ਦੇ ਉੱਤੇ ਲਿਆਂਦਾ ਗਿਆ ਹੈਗਾ। ਹੁਣ ਜਿਹੜੇ ਸੰਗਤਾਂ ਨੇ ਉਹਨਾਂ ਦੇ ਦਰਸ਼ਨ ਕਰਨੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪ੍ਰਕਾਸ਼ ਕੀਤੇ ਗਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਇੱਛਾ ਜਤਾਈ ਸੀ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਦਰਸ਼ਨ ਕਰਾਂ, ਹੱਥ ਜੋੜ ਕੇ ਆਪਣੇ ਸਟਰਕਚਰ ਦੇ ਪਏ ਹੋਈ ਨਮਸਕਾਰ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਰ ਰਹੇ ਨੇ। ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਗਜੀਤ ਸਿੰਘ ਡੱਲੇਵਾਲ ਨੂੰ ਸਟਰਕਚਰ ਤੇ ਪਾ ਕੇ ਜਿਹੜਾ ਸਟੇਜ ਦੇ ਸਾਹਮਣੇ ਲਿਆਂਦਾ ਗਿਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪ੍ਰਕਾਸ਼ ਨੇ ਉਹ ਕੀਤੇ ਗਏ ਨੇ, ਕਿਉਂਕਿ ਇੱਥੇ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਬੈਠੀਆਂ ਹੋਈਆਂ ਨੇ, ਜਿਨ੍ਹਾਂ ਨੇ ਇੱਛਾ ਜਤਾਈ ਸੀ ਕਿ ਅਸੀਂ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ। ਕਿਵੇਂ ਤੁਸੀਂ ਦੇਖੋ ਕਿ ਹੱਥ ਜੋੜ ਕੇ ਅਰਦਾਸ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ। ਇਹ ਤਸਵੀਰਾਂ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਭਾਵੇਂ ਸਟਰਕਚਰ ਤੇ ਪਏ ਨੇ, ਫਿਰ ਵੀ ਉਸ ਸਾਈਡ ਵੱਲ ਜਿਹੜਾ ਮੂੰਹ ਫੇਰ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਿਹੜੀ ਅਰਦਾਸ ਕਰ ਰਹੇ ਨੇ, ਜਿਨ੍ਹਾਂ ਨੇ ਇੰਨੀ ਸਖਤੀ ਵਰਤੀ। ਅੱਜ 66 ਦਿਨ ਹੋ ਚੁੱਕੇ ਨੇ, 66 ਦਿਨਾਂ ਤੋਂ ਲਗਾਤਾਰ ਜਿਹੜੀ ਮਰਨ ਵਰਤ ਤੇ ਬੈਠੇ ਹੋਏ ਨੇ। ਪਰ ਹੁਣ 14 ਤਰੀਕ ਦੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਵੀ ਜਿਹੜਾ ਜਾਣ ਦਾ ਭਾਵੇਂ ਸਰਕਾਰ ਵੱਲੋਂ ਮੈਸੇਜ ਆਇਆ, ਕੀ ਲੱਗਦਾ ਕਿ ਜਾਣਗੇ ਜਾਂ ਨਹੀਂ? ਔਲਖ ਸਾਹਿਬ, ਜੇ ਗੱਲ ਕੀਤੀ ਜਾਵੇ ਜਗਜੀਤ ਸਿੰਘ ਡੱਲੇਵਾਲ ਜਿਸ ਤਰ੍ਹਾਂ ਦਾ ਲੱਗ ਰਿਹਾ ਕਿ 14 ਤਰੀਕ ਦੀ ਮੀਟਿੰਗ ਵੀ ਰੱਖੀ ਹੈ ਕੇਂਦਰ ਸਰਕਾਰ ਵੱਲੋਂ, ਜਿਵੇਂ ਕੱਲ੍ਹ ਵੀ ਵਫਦ ਆ ਕੇ ਮਿਲ ਕੇ ਗਿਆ, ਉਹਨਾਂ ਨੇ ਵੀ ਇੱਛਾ ਜਤਾਈ ਹੈ ਕਿ ਤੁਸੀਂ ਜ਼ਰੂਰ ਆਓ, ਜਿਸ ਤਰ੍ਹਾਂ ਦੀ ਕੰਡੀਸ਼ਨ ਲੱਗ ਰਹੀ ਹੈ ਕਿ ਜਾ ਪਾਉਣਗੇ?
ਦੇਖੋ, ਅਸੀਂ ਸੰਗਤ ਦੀ ਭਾਵਨਾ ਹੈ ਤੇ ਸਰਕਾਰ ਵੀ ਚਾਹੁੰਦੀ ਹੈ ਜਗਜੀਤ ਸਿੰਘ ਡੱਲੇਵਾਲ ਵਿੱਚ ਹੁਣ ਗੱਲ ਦੇ, ਸਾਡੀ ਮੋਰਚੇ ਦੀਆਂ ਵੀ ਭਾਵਨਾ ਇਹ ਆ ਤੇ ਉਸ ਆਸਰਾ ਜਿਹਦਾ ਅੱਜ ਮੱਥਾ ਟੇਕਣ ਆਇਆ, ਜਿਸ ਗੁਰੂ ਦਾ ਆਸਰਾ ਲੈਣ ਆਏ ਆ, ਉਹ ਗੁਰੂ ਤਾਕਤ ਬਖਸ਼ੂਗਾ ਤੇ ਜ਼ਰੂਰ ਜਾਣਗੇ, ਕਿਉਂਕਿ ਅੱਜ ਦਿਨ ਪਏ ਨੇ 12-13 ਦਿਨ ਨੇ, ਉਹਨਾਂ 13-14 ਦਿਨਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਰਿਕਵਰੀ ਕਰੂਗਾ। ਤੇ ਜਿਵੇਂ ਮਰਜ਼ੀ ਹੋਵੇ ਅਸੀਂ ਕੋਸ਼ਿਸ਼ ਕਰਾਂਗੇ 100 ਦੀ 100% ਵੀ ਉਸ ਮੀਟਿੰਗ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜ਼ਰੂਰ ਪਹੁੰਚਣ, ਤਾਂ ਕਿ ਜਿਹੜੀ ਇੱਕ ਕਿਸਾਨਾਂ ਦੀ ਭਾਵਨਾ ਹੈ, ਜਿਹੜਾ ਕਿਸਾਨਾਂ ਦੇ ਮਸੀਹਾ ਦੇ ਵਿੱਚ ਦੇ ਨਾਮ ਤੋਂ ਉੱਭਰੇ ਨੇ ਜਗਜੀਤ ਸਿੰਘ ਡੱਲੇਵਾਲ, ਹਰ ਇੱਕ ਕਿਸਾਨ ਦੀ ਭਾਵਨਾ ਵੀ ਜਗਜੀਤ ਸਿੰਘ ਡੱਲੇਵਾਲ ਉੱਥੇ ਜ਼ਰੂਰ ਪਹੁੰਚੇ।
ਜਿਵੇਂ 14 ਦਿਨਾਂ ਦੀ ਤੁਸੀਂ ਗੱਲ ਕੀਤੀ ਆ ਕਿ ਦਿਨ ਹੈਗੇ ਆ, ਸਿਹਤ ਕਿੱਦਾਂ ਦਾ ਇਲਾਜ ਚੱਲ ਰਿਹਾ ਕਿ ਸਿਹਤ ਜਲਦੀ ਕਾਮਯਾਬ ਹੋ?
ਦੇਖੋ, ਇਲਾਜ ਤੇ ਸਿਰਫ ਗਲੂਕੋਜ਼ ਦੇਣਾ ਹੈ, ਜਿਵੇਂ ਕੈਲਰੀ 1600 ਚਾਹੀਦੀ ਹੈ ਤੇ ਜੇ 400 ਜਾ ਰਹੀ ਹੈ ਤੇ ਹੁਣ ਵਾਪਸੀ ਵੀ ਲਿਜਾ ਰਹੇ ਨੇ ਨਾਲ ਦੀ ਨਾਲ, ਤੇ ਉਹ ਕੈਲਰੀ 400 ਜਾ ਰਹੀ ਹੈ ਜੇ, ਤੇ ਹੁਣ ਹੌਲੀ ਹੌਲੀ, ਕਿਉਂਕਿ ਕੋਈ ਇਹ ਇਕੱਲਾ ਮੈਡੀਸਨ ਹੈ, ਹੋਰ ਤੇ ਕੁਝ ਦੇਣੀ ਨਹੀਂ, ਇਸ ਕਰਕੇ।
ਸਿਹਤ ਬਿਹਤਰ ਹੁੰਦੀ ਜਾਪਦੀ ਹੈ?
ਨਹੀਂ, ਬਹੁਤ ਸਲੋ ਹੈ ਰਿਕਵਰੀ, ਕਿਉਂਕਿ ਜੇ ਕੁਛ ਇਕੱਲਾ ਗਲੂਕੋਜ਼ ਤੇ ਉਹੀ ਆ, ਹੋਰ ਤੇ ਕੁਛ ਚੀਜ਼ ਦੇਣੀ ਨਹੀਂ, ਇਸ ਕਰਕੇ ਸਲੋ ਰਿਕਵਰੀ ਹੈ। ਤੇ ਉਮੀਦ ਕਰਦੇ ਹਾਂ, ਆਸ ਕਰਦੇ ਹਾਂ, ਉਹ ਸੱਚੇ ਪਿਤਾ ਵਾਹਿਗੁਰੂ ਦਾ ਜਿਹਦਾ ਓਟ ਆਸਰਾ ਲੈਣ ਆਏ ਆ, ਉਹਦੇ ਆਸਰੇ ਨਾਲ ਹੀ ਉਹ ਜਲਦੀ ਜਿਹੜੇ ਹੈਗੇ ਆ ਮੀਟਿੰਗ 'ਚ ਜਾਣ ਜੋਗੇ ਹੋਣਗੇ।
ਬਿਲਕੁਲ ਜੀ, ਇਹ ਤੇ ਤਸਵੀਰਾਂ ਅਸੀਂ ਦੁਬਾਰਾ ਤੋਂ ਤੁਹਾਨੂੰ ਫੇਰ ਸਟੇਜ ਦੀਆਂ ਦਿਖਾਉਣ ਲੱਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪ੍ਰਕਾਸ਼ ਨੇ ਉਹ ਇੱਥੇ ਕੀਤੇ ਹੋਏ ਨੇ। ਹੁਣੇ ਹੁਣੇ ਸਟਰਕਚਰ ਤੇ ਲਿਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਨਤਮਸਤਕ ਹੋ ਕੇ ਨੇ, ਕੀਰਤਨ ਚੱਲ ਰਿਹਾ, ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ, ਪਰ ਸੰਗਤਾਂ ਦੇ ਦਰਸ਼ਨ ਕਰਕੇ ਗਏ ਨੇ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ ਪੰਡਾਲ ਦੀਆਂ। ਪੰਡਾਲ ਦੇ ਵਿੱਚ ਲਗਾਤਾਰ ਜਿਹੜੀਆਂ ਸੰਗਤਾਂ ਨੇ, ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਬੈਠੀਆਂ ਹੋਈਆਂ ਨੇ, ਜਿਹੜੇ ਕਿਸਾਨ ਨੇ ਉਹ ਵੀ ਬੈਠੇ ਹੋਏ ਨੇ। ਅੱਜ ਉਹਨਾਂ ਦੇ ਜਿਹੜੇ ਭੋਗ ਪਾ ਕੇ ਉਸ ਤੋਂ ਬਾਅਦ ਸਟੇਜ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਜਿਹੜਾ ਕੀਤਾ ਗਿਆ ਹੋਇਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਦਿਲੀ ਇੱਛਾ ਜਤਾਈ ਸੀ ਕਿ ਮੈਂ ਜਿਨ੍ਹਾਂ ਦੀ ਸਖਤੀ ਦੇ ਨਾਲ ਅੱਜ ਜਿਹੜਾ ਇਸ ਸੰਘਰਸ਼ ਨੂੰ 66ਵੇਂ ਦਿਨ ਦੇ ਵਿੱਚ ਲਿਜਾਣ ਲਈ ਕਾਮਯਾਬ ਹੋਇਆ, ਕਿਉਂਕਿ ਮਰਨ ਵਰਤ ਰੱਖਿਆ ਹੋਇਆ ਸੀ, ਉਸ ਨੂੰ ਦੇਖਦੇ ਹੋਏ ਮੇਰੀ ਦਿਲੀ ਇੱਛਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਇੱਕ ਛੋਟੀ ਜਿਹੀ ਅਰਦਾਸ ਜ਼ਰੂਰ ਕਰਾਂ, ਕਿਉਂਕਿ ਕੇਂਦਰ ਸਰਕਾਰ ਨੇ 14 ਤਰੀਕ ਨੂੰ ਜਿੱਥੇ ਮੀਟਿੰਗ ਜਿਹੜੀ ਰੱਖੀ ਹੋਈ ਹੈ ਉਹਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਵੀ ਆਇਆ ਕਿ ਅਸੀਂ ਵੀ ਉਮੀਦ ਕਰਦੇ ਹਾਂ ਕਿ ਸ਼ਾਇਦ ਜਿਹੜੇ ਥੋੜ੍ਹੇ ਦਿਨ ਰਹਿੰਦੇ ਆ ਉਹਦੇ ਵਿੱਚ ਜਿਹੜੀ ਰਿਕਵਰੀ ਹੈ, ਭਾਵੇਂ ਰਿਕਵਰੀ ਥੋੜ੍ਹੀ ਹੋ ਰਹੀ ਹੈ, ਹੌਲੀ ਹੌਲੀ ਰਿਕਵਰੀ ਹੋ ਕੇ ਕਿ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Khanauri, Sangrur.